ਪੰਜਾਬੀ ਗਾਇਕ Rajvir Jawanda ਦਾ ਅੰਤਿਮ ਸੰਸਕਾਰ ਨੌ ਅਕਤੂਬਰ ਨੂੰ ਜਗਰਾਉਂ ਦੇ ਪਿੰਡ ਪੌਣਾ 'ਚ ਕੀਤਾ ਗਿਆ। ਇੱਕ ਭਿਆਨਕ ਸੜਕ ਹਾਦਸੇ ਕਾਰਨ ਪੈਂਤੀ ਸਾਲ ਦੀ ਉਮਰ 'ਚ ਜਵੰਦਾ ਦੇ ਅਚਾਨਕ ਦੇਹਾਂਤ ਨੇ ਪੰਜਾਬੀ ਸੰਗੀਤ ਜਗਤ ਨੂੰ ਹੈਰਾਨ ਛੱਡ ਦਿੱਤਾ। ਅੰਤਿਮ ਸੰਸਕਾਰ 'ਚ ਹਜ਼ਾਰਾਂ ਪ੍ਰਸ਼ੰਸਕ, ਕਲਾਕਾਰ ਤੇ ਰਾਜਨੇਤਾ ਸ਼ਾਮਲ ਹੋਏ। ਇਸ ਦੁੱਖ ਦੀ ਘੜੀ 'ਚ ਇੱਕ ਸ਼ਰਮਨਾਕ ਘਟਨਾ ਵੀ ਵਾਪਰੀ। ਵੱਡੀ ਭੀੜ 'ਚ ਡੇਢ ਸੌ ਤੋਂ ਵੱਧ ਲੋਕਾਂ ਦੇ ਮੋਬਾਈਲ ਫੋਨ ਤੇ ਜੇਬਾਂ 'ਚੋਂ ਲੱਖਾਂ ਰੁਪਏ ਚੋਰੀ ਹੋ ਗਏ। ਪੰਜਾਬੀ ਗਾਇਕ ਗਗਨ ਕੋਕਰੀ ਨੇ ਇਸ ਬਾਰੇ ਡੂੰਘਾ ਰੋਸ ਜ਼ਾਹਰ ਕੀਤਾ। ਉਹਨਾਂ ਨੇ ਕਿਹਾ ਕਿ ਇਹ ਕੋਈ ਆਮ ਚੋਰੀ ਨਹੀਂ, ਸਗੋਂ ਯੋਜਨਾਬੱਧ ਢੰਗ ਨਾਲ ਵੀਹ ਤੋਂ ਪੱਚੀ ਲੋਕਾਂ ਦੇ ਗਿਰੋਹ ਨੇ ਅੰਤਿਮ ਸੰਸਕਾਰ 'ਚ ਚੋਰੀ ਕਰਨ ਲਈ ਆਏ। ਉਹ ਲੋਕ ਵੀ ਸ਼ਾਮਲ ਹੋਏ ਜਿਨ੍ਹਾਂ ਦਾ ਰਾਜਵੀਰ ਨਾਲ ਨਿਯਮਤ ਸੰਪਰਕ ਨਹੀਂ ਸੀ, ਪਰ ਉਹ ਸਿਰਫ ਚੋਰੀ ਦੇ ਮੰਤਵ ਨਾਲ ਆਏ। ਗਗਨ ਕੋਕਰੀ ਦਾ ਖੁਦ ਦਾ ਫੋਨ, ਜਸਬੀਰ ਜੱਸੀ ਤੇ ਪਿੰਕੀ ਧਾਲੀਵਾਲ ਦੇ ਦੋ ਫੋਨ, ਬਾਅਦ ਸੰਗੀਤ ਨਿਰਦੇਸ਼ਕ ਦਾ ਫੋਨ ਆਦਿ ਚੋਰੀ ਹੋ ਗਏ। ਉਹਨਾਂ ਨੇ ਅਨੁਮਾਨ ਲਗਾਇਆ ਕਿ ਸਿਰਫ ਉਹਨਾਂ ਨੂੰ ਜਾਣਨ ਵਾਲੇ ਲੋਕਾਂ 'ਚ ਹੀ ਦੋ ਤੋਂ ਤਿੰਨ ਲੱਖ ਰੁਪਏ ਗਏ ਹੋਣਗੇ। ਬਹੁਤੇ ਲੋਕਾਂ ਨੇ ਪੁਲਿਸ ਸ਼ਿਕਾਇਤ ਵੀ ਨਹੀਂ ਕੀਤੀ। ਕੋਕਰੀ ਨੇ ਹੈਰਾਨੀ ਤੇ ਨਾਰਾਜ਼ਗੀ ਜ਼ਾਹਰ ਕਰਦਿਆਂ ਕਿਹਾ ਕਿ ਅਜਿਹੀ ਚੋਰੀ ਮੇਲੇ ਜਾਂ ਰੈਲੀਆਂ 'ਚ ਵਾਪਰ ਸਕਦੀ ਹੈ, ਪਰ ਇੱਕ ਧਾਰਮਿਕ ਤੇ ਦੁੱਖ ਘੜੀ ਵਾਲੇ ਇਕੱਠ 'ਚ ਇਹ ਅਨੈਤਿਕ ਤੇ ਅਮਾਨਵੀ ਹੈ। ਇਹ ਚੋਰੀ ਨਾਲੋਂ ਵੀ ਵੱਧ ਇਹਨਾਂ ਲੋਕਾਂ ਦੀ ਗਲਤ ਮਾਨਸਿਕਤਾ ਨੂੰ ਦਰਸਾਉਂਦੀ ਹੈ। ਉਹਨਾਂ ਨੇ ਅਪੀਲ ਕੀਤੀ ਕਿ ਜੇਕਰ ਕਿਸੇ ਕੋਲ ਇਹਨਾਂ ਚੋਰਾਂ ਬਾਰੇ ਜਾਣਕਾਰੀ ਹੈ ਤਾਂ ਸੂਚਿਤ ਕਰਨ ਤੇ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਉਦਾਹਰਣ ਕਾਇਮ ਕਰਨੀ ਚਾਹੀਦੀ ਹੈ। ਚੋਰੀ ਹੋਣ ਕਾਰਨ ਬਹੁਤੇ ਲੋਕਾਂ ਨੂੰ ਵਾਪਸੀ ਦੇ ਰਸਤੇ ਤੱਕ ਪਹੁੰਚਣ 'ਚ ਵੀ ਮੁਸ਼ਕਿਲ ਹੋਈ ਹੈ, ਕਿਉਂਕਿ ਫੋਨਾਂ 'ਚ ਨੈਵੀਗੇਸ਼ਨ ਤੇ ਸੰਪਰਕ ਨੰਬਰ ਸੀਮਿਤ ਹੋ ਗਏ ਨੇ। ਅਖੀਰ 'ਚ ਗਗਨ ਕੋਕਰੀ ਨੇ ਇੱਕੋ ਗੱਲ ਕਹੀ ਕਿ ਜੇਕਰ ਕਿਸੇ ਕੋਲ ਕੋਈ ਵੀ ਜਾਣਕਾਰੀ ਹੈ ਤਾਂ ਜ਼ਰੂਰ ਦਿਓ, ਤਾਂ ਕਿ ਅਸੀਂ ਇੱਕ ਐਗਜ਼ਾਮਪਲ ਸੈੱਟ ਕਰ ਸਕੀਏ।
ਕੱਲ੍ਹ ਜਵੰਦੇ ਵੀਰ ਦਾ ਸੰਸਕਾਰ ਸੀਗਾ ਤੇ ਬੜਾ ਸੈਡ ਡੇ ਸਾਡੀ ਇੰਡਸਟਰੀ ਲਈ ਲਾ ਲਓ, ਜਿਹੜਾ ਜਿਹੜਾ ਬੰਦਾ ਉਸ ਬੰਦੇ ਨੂੰ ਮਿਲਿਆ ਸੀ ਉਹਦੇ ਲਈ ਲਾ ਲਓ। ਸਾਡੀ ਕੋਈ ਇਹ ਨਹੀਂ ਸੀ ਕਿ ਸਾਡੀ ਕੋਈ ਨਿੱਤ ਦੀ ਯਾਰੀ ਸੀ, ਪਰ ਜਿਹੜਾ ਬੰਦਾ ਜਾਣਦਾ ਵੀ ਨਹੀਂ ਸੀਗਾ ਉਹ ਵੀ ਉੱਥੇ ਸੀ, ਪਰਿਵਾਰ ਦੇ ਨਾਲ ਪਲੈਨਿੰਗ ਕਰਕੇ ਕਿਵੇਂ ਆਉਂਦੇ ਆ। ਕੱਲ੍ਹ ਡੇਢ ਸੌ ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ, ਤੇ ਮੇਰੇ ਨੋਨ ਨੋਨ ਦੇ ਦੋ ਤੋਂ ਤਿੰਨ ਲੱਖ ਰੁਪਈਆ। ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇ ਗਏ, ਪੰਜਾਹ ਸੱਠ ਲੱਖ ਰੁਪਈਆ ਬਣ ਜਾਣਾ। ਹਰ ਇੱਕ ਦੀ ਜੇਬ ਹਰ ਇੱਕ ਦੀ ਜੇਬ ਕੱਟ ਕੇ ਲੈ ਗਏ, ਫੋਨ ਲੈ ਗਏ, ਮੇਰਾ ਵੀ ਲੈ ਗਏ, ਜਸਵੀਰ ਜੱਸੀ ਭਾਈ ਦਾ ਵੀ ਲੈ ਗਏ। ਕਈ ਮੇਰੇ ਵੀਰ ਭਰਾ ਕਲਾਕਾਰ ਇੱਦਾਂ ਦੇ ਸੀ ਜਿਹੜੇ ਕਦੇ ਮਿਲੇ ਨਹੀਂ ਸੀ, ਪਰ ਇੱਕ ਇੱਕ ਬੰਦਾ ਪੋਜ਼ੀਟਿਵਿਟੀ ਦਾ ਸੁਨੇਹਾ ਦਿੰਦਾ ਸੀ ਤਾਂ ਉੱਥੇ ਸੀ। ਪਿੰਕੀ ਧਾਲੀਵਾਲ ਭਾਈ ਦੇ ਦੋ ਲੈ ਗਏ ਤੇ ਬੌਸ ਮਿਊਜ਼ਿਕ ਡਾਇਰੈਕਟਰ ਉਹਦਾ ਲੈ ਗਏ। ਹੋਰ ਕਿੰਨੇ ਜਾਣੇ ਆ ਜਿਨ੍ਹਾਂ ਦੇ ਫੋਨ ਲੈ ਗਏ ਕੱਲ੍ਹ।
ਮੈਂ ਸ਼ੌਕਿੰਗ ਆਪਣੇ ਲਈ ਵੀ ਇਹੋ ਜਿਹੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਆ। ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਉਹਨਾਂ ਨੂੰ। ਗੱਲ ਸਾਡੇ ਫੋਨਾਂ ਦੀ ਨਹੀਂ, ਗੱਲ ਥਿੰਕਿੰਗ ਦੀ ਆ ਵੀ ਏਦਾਂ ਕਿਵੇਂ ਕਰ ਸਕਦਾ ਯਾਰ ਕੋਈ ਬੰਦਾ। ਸੋਚ ਕੇ ਆਉਂਦੇ ਆ ਮਰਗ ਤੇ ਵੀ ਅਸੀਂ ਚੋਰੀ ਕਰਨੀ ਆ। ਮੇਲੇ ਚੀਜ਼ਾਂ ਉਹਨਾਂ ਤੇ ਤਾਂ ਠੀਕ ਆ, ਪਰ ਆਹ ਜਿਹੜੀਆਂ ਚੀਜ਼ਾਂ ਇਹ ਬੜੀਆਂ ਸ਼ੌਕਿੰਗ ਆ। ਇਹਨੇ ਇੱਕ ਬੰਦੇ ਦਾ ਕੰਮ ਨਹੀਂ, ਪੱਚੀ ਤੀਹ ਬੰਦੇ ਆਏ ਹੋਣੇ ਆ। ਸੋ ਮੈਂ ਇੱਕ ਗੁਜ਼ਾਰਿਸ਼ ਕਰਦਾ ਵੀ ਜੇ ਕਿਸੇ ਨੂੰ ਵੀ ਇਹਦੇ ਬਾਰੇ ਇੱਕ ਵੀ ਪਰਸੈਂਟ ਨੌਲੇਜ ਆ ਤਾਂ ਪਲੀਜ਼ ਦੱਸੋ। ਆਪਾਂ ਐਗਜ਼ਾਮਪਲ ਸੈੱਟ ਕਰਾਂਗੇ ਕਿ ਅੱਗੇ ਤੋਂ ਕਦੇ ਇਹੋ ਜਿਹੀ ਚੀਜ਼ ਨਹੀਂ ਹੋਊਗੀ। ਫੋਨ ਰੱਖ ਲਓ, ਨੋ ਪ੍ਰੋਬਲਮ। ਕਈ ਬੰਦਿਆਂ ਨੂੰ ਵਾਪਸ ਜਾਣ ਨੂੰ ਡਾਇਰੈਕਸ਼ਨ ਹੈ ਨਹੀਂ ਸੀ, ਕਿਉਂਕਿ ਅੱਜ ਕੱਲ੍ਹ ਆਪਾਂ ਇੰਨੇ ਸੈੱਟ ਕਰਾਂਗੇ ਕਿ ਅੱਗੇ ਤੋਂ ਕਦੇ ਇਹੋ ਜਿਹੀ ਚੀਜ਼ ਨਹੀਂ ਹੋਊਗੀ। ਫੋਨ ਰੱਖ ਲਓ, ਨੋ ਪ੍ਰੋਬਲਮ। ਕਈ ਬੰਦਿਆਂ ਨੂੰ ਵਾਪਸ ਜਾਣ ਨੂੰ ਡਾਇਰੈਕਸ਼ਨ ਹੈ ਨਹੀਂ ਸੀ, ਕਿਉਂਕਿ ਅੱਜ ਕੱਲ੍ਹ ਆਪਾਂ ਇੰਨੇ ਰਿਲਾਈ ਕਰਦੇ ਹਾਂ ਫੋਨਾਂ ਤੇ ਵੀ ਕਿੱਧਰ ਦੀ ਜਾਣਾ, ਕਿਵੇਂ ਜਾਣਾ। ਕਈਆਂ ਦਾ ਤਾਂ ਸਾਰਾ ਕੁਝ, ਕਈ ਵਿਚਾਰਿਆਂ ਦੇ ਨੰਬਰ, ਚੀਜ਼ਾਂ ਵੀ ਸਾਰਾ ਕੁਝ ਹੀ ਅੱਜ ਕੱਲ੍ਹ ਫੋਨ 'ਚ ਸਾਰਾ ਕੁਝ ਹੁੰਦਾ, ਉਹ ਚਲਿਆ ਗਿਆ। ਕੱਲ੍ਹ ਤਾਂ ਚਲੋ ਸਾਡੇ ਤੇ ਟਾਈਮ ਹੀ ਬੜਾ ਉਹ ਵੀ ਇੱਕ ਜਾਣਾ ਜ਼ਰੂਰ ਇਹਦੇ ਬਾਰੇ ਸਾਨੂੰ ਕਿਸੇ ਨੂੰ ਵੀ ਸਾਡੇ ਚੋਂ ਕੋਈ ਇਨਫੋਰਮੇਸ਼ਨ ਜ਼ਰੂਰ ਦਿਓ।